ਹੈਲੋ ਜੀ, Mandeep Bhangu vlog channel ਤੇ ਆਪ ਜੀ ਦਾ ਸਾਰਿਆਂ ਦਾ ਸਵਾਗਤ ਹੈ ਜੀ। ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਤੇ ਆਪਣਾ ਵਲੌਗ ਹੈ ਜਿਹੜਾ ਆਪਾਂ, ਮੀਂਹ ਪੈ ਰਿਹਾ ਸੀ ਸਵੇਰੇ ਸਵੇਰੇ, ਮੈਂ ਕਿਹਾ ਚਲੋ ਸ਼ੁਰੂ ਕਰ ਲੈਂਦੇ ਹਾਂ ਵਲੌਗ, ਹਨਾ। ਮੀਂਹ ਹੈ ਜਿਹੜਾ ਇੱਕ ਲਗਤੀ ਆ ਗਿਆ ਸੀਗਾ। ਪਲੀਜ਼ ਜੇਕਰ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ, ਠੀਕ ਹੈ ਜੀ। ਨਾ ਆਇਆ ਮੀਂਹ ਤਾਂ ਰੋਜ਼ ਹੀ ਆ ਜਾਂਦਾ ਹੈ। ਜਮਾ ਨਹੀਂ ਸੀ, ਸਵੇਰੇ ਇੱਕ ਲਗਤੀ ਆ ਗਿਆ, ਕਿਉਂਕਿ ਜਿਸ ਦਿਨ ਸੰਗਰਾਂਦ ਸੀ ਨਾ, ਉਸ ਦਿਨ ਮੀਂਹ ਪਿਆ ਸੀ ਫੁੱਲ, ਪੂਰਾ ਮਹੀਨਾ ਮਹੀਨਾ ਹੀ ਪੈਣਾ, ਝੜੀ ਲੱਗੀ ਪਈ ਹੈ ਨਾ।
ਹੁਣ
ਝੜੀ ਰਹੂ, ਹੁਣ ਝੜੀ ਹੋ ਜਾਂਦੀ ਪਤਾ ਜਿਹੜਾ ਰੋਜ਼ ਆ ਜਾਂਦਾ ਹੈ। ਉਸ ਦਿਨ ਮੀਂਹ ਪਿਆ ਸੀ। ਜੇ ਸੰਗਰਾਂਦ ਵਾਲੇ ਦਿਨ ਮੀਂਹ ਪੈ ਜੇ ਨਾ, ਫਿਰ ਕਹਿੰਦੇ ਹੁੰਦੇ ਨੇ ਪੂਰਾ ਮਹੀਨਾ ਹੀ ਪੈਂਦਾ ਮੀਂਹ, ਹਨਾ।
ਪਿਆ ਸੀਗਾ ਉੱਧਰ।
ਹਾਂ, ਪਿਆ ਸੀ ਉਸ ਦਿਨ। ਜਦ ਉਹਨੂੰ ਸਕੂਲ ਜਾਣਾ ਉਦੋਂ ਤਾਂ ਹਟ ਜੂਗਾ ਮੀਂਹ, ਹਨਾ। ਝਾੜ ਲੈ ਹੁਣ ਇਹਨੂੰ। ਟੀ ਸ਼ਰਟ ਆ ਚੱਕੀ, ਹੱਥ ਤੋਂ ਨੀਚੇ ਛੱਡਤੀ ਵੀ ਜਦੋਂ ਪਾਉਣੀ ਹੋਊ ਉਦੋਂ ਚੱਕ ਲਈ ਤੂੰ। ਮੈਂ ਤਾਂ ਨਹੀਂ ਕਹਿੰਦੀ ਮੀਂਹ ਹਟ ਜੂਗਾ, ਹਨਾ।
ਫਿਰ ਸਕੂਲ ਛੁੱਟੀ ਕਰ ਲੈ।
ਕਿਉਂ ਕਰ ਲੇਗਾ ਛੁੱਟੀ ਸਕੂਲੋਂ?
ਫਿਰ ਜੇ ਮੀਂਹ ਨਾ ਹਟਿਆ?
ਕੋਈ ਗੱਲ ਨਹੀਂ।
ਫਿਰ ਹੁਣ ਫਿਰ ਮੈਂ ਜਾਊਂਗੀ ਕਾਹਤੇ?
ਹਾਂ, ਕਾਹਤੇ ਜਾਊਂਗਾ? ਪਰ ਪ੍ਰਭਜੋਤ ਨਾਲ ਜਾਏਗਾ।
ਕਿਉਂ ਜਾਊਂ? ਜੇ ਪ੍ਰਭਜੋਤ ਹੀ ਨਾ ਆਇਆ ਇੱਧਰ ਨੂੰ।
ਆਊਗਾ।
ਇਹ ਟੀ ਸ਼ਰਟ ਧੋਣ ਦੀ ਲੋੜ ਤਾਂ ਨਹੀਂ ਪੈਂਦੀ?
ਨਾ। ਕਿੱਥੋਂ ਲਿਆਂਦੀ ਆ? ਉਰਾਂ ਤੋਂ ਹੀ ਬਾਹਰ ਵਾਲੇ ਅੱਗੇ ਗਏ ਨੀ ਚਾਚਾ।
ਇੱਧਰੋਂ ਹੀ ਲਿਆਂਦੀ ਤੀ ਉਹਦੇ ਜਿਹਦੇ ਆਪਾਂ ਲੈ ਕੇ ਆਏ।
ਦੇਖੀ ਹਟ ਗਿਆ ਮੀਂਹ, ਸ਼ੁਕਰ ਆ ਰੱਬਾ ਹਟ ਗਈ। ਕਿੰਨੇ ਦਿਨ ਹੋ ਗਏ ਗਾਹ ਪਾਇਆ ਪਿਆ ਮੀਂਹ ਦਾ ਵਾਧੂ ਤੇ।
ਨਜ਼ਾਰਾ ਆਉਂਦਾ।
ਨਜ਼ਾਰਾ ਤਾਂ ਆਉਂਦਾ ਵੀ ਸਕੂਲ ਤੋਂ ਛੁੱਟੀ ਵੱਜ ਜਾਂਦੀ ਨਾ।
ਨਾ ਨਾ ਨਾ।
ਰੱਬ ਵੀ ਨਾ ਉਸ ਮੌਕੇ ਲੱਗ ਜਾਂਦਾ ਮੀਂਹ ਪਾਉਣ ਜਦੋਂ ਬੱਚੇ ਨੇ ਸਕੂਲ ਜਾਣਾ ਹੁੰਦਾ।
ਜੇ ਲਾਈਟ ਹੀ ਨਾ ਆਈ?
ਕੋਈ ਗੱਲ ਨੀ, ਨਾ ਵੀ ਡਰੈਸ ਵਧੀਆ ਹੈ ਨਾ, ਸਾਫ਼ ਪਈ ਆ, ਵਲ ਤਾਂ ਇਹ ਚ ਹੈ ਹੀ ਨਹੀਂ ਬਿਲਕੁਲ ਵੀ। ਲਾਈਟ ਆ ਉਹ ਚਲੀ ਗਈ, ਮੈਂ ਤਾਂ ਅੱਧ ਵਿਚਾਲੇ ਬਹਿ ਗਈ ਪ੍ਰੈਸ ਕਰਨ ਤੋਂ। ਮੈਨੂੰ ਕਹਿੰਦਾ ਪਹਿਲਾਂ ਪ੍ਰੈਸ ਨਾ ਕਰੀਂ, ਜਦੋਂ ਮੈਂ ਆ ਗਿਆ ਉਦੋਂ ਪ੍ਰੈਸ ਕਰ ਲਈ। ਆ ਬੈਠੀ ਹਾਂ ਮੈਂ।
ਆ ਤੋੜਦਾ ਹੈ ਤੱਕ ਗਿਆ।
ਹੂੰ।
ਇਹ ਮੀਂਹ ਤਾਂ ਸਾਰੇ ਪਾਸੇ ਹੋਊ, ਕਿਉਂਕਿ ਸਾਉਣ ਦਾ ਮਹੀਨਾ ਆ, ਮਹੀਨੇ 'ਚ ਤਾਂ ਮੀਂਹ ਪੈਂਦਾ ਹੀ ਪੈਂਦਾ ਹਨਾ, ਸਾਰੇ ਪਾਸੇ ਹੀ ਪੈਂਦਾ ਹੋਊਗਾ। ਤੇ ਜੀ ਹੁਣ ਲਾਈਟ ਆ ਜਿਹੜੀ ਆ ਗਈ ਸੀਗੀ, ਮੈਂ ਕਿਹਾ ਚਲੋ ਡਰੈਸ ਤੇ ਜਿਹੜੀ ਪ੍ਰੈਸ ਸੀਗੀ ਹਰਮਨ ਦੇ ਕਰਨ ਵਾਲੀ ਸੀਗੀ। ਇਹ ਨਾ ਇੱਕ ਇੰਨਾ ਜ਼ਿਆਦਾ ਵਹਿਮੀ ਆ, ਜੇ ਮੈਂ ਇੱਦੋਂ ਪਹਿਲਾਂ ਪ੍ਰੈਸ ਕਰਕੇ ਰੱਖਦਾ ਨਾ, ਬਸ ਇਹਨੂੰ ਇਹ ਹੁੰਦਾ ਵੀ ਮੇਰੇ ਸਾਹਮਣੇ ਪ੍ਰੈਸ ਕਰੋ ਹਨਾ। ਬਟ ਚਲੋ ਮੈਂ ਇੱਕ ਦਿਨ ਪਹਿਲਾਂ ਵੀ ਪ੍ਰੈਸ ਕਰ ਦਿੰਦੀ ਹਾਂ, ਰਾਤ ਮੇਰੇ ਤੋਂ ਨਹੀਂ ਹੋਈ ਹਨਾ, ਥੋੜ੍ਹੇ ਜਿਹੇ ਕੰਮ ਜ਼ਿਆਦਾ ਸੀਗੇ, ਮੈਂ ਕਿਹਾ ਚਲੋ ਮਾਰਨਿੰਗ ਕਰ ਦੂੰਗੀ, ਕਿਉਂਕਿ ਮੈਨੂੰ ਇਹ ਪਤਾ ਹੁੰਦਾ ਵੀ ਇਹਨੇ ਦੁਬਾਰੇ ਹੀ ਆਪਦੇ ਅੱਖਾਂ ਦੇ ਸਾਹਮਣੇ ਪ੍ਰੈਸ ਕਰਾਉਣੀ ਹੁੰਦੀ ਹੈ ਜੀ, ਤੇ ਮੈਂ ਉਹਦੇ ਸਾਹਮਣੇ ਹੀ ਕਰਨੀ ਸੀਗੀ। ਇੱਕ ਵਾਰ ਤਾਂ ਲਾਈਟ ਚਲੀ ਗਈ ਸੀ, ਚਲੋ ਸ਼ੁਕਰ ਹੈ ਵਾਹਿਗੁਰੂ ਜੀ ਦਾ ਲਾਈਟ ਆ ਗਈ ਸੀਗੀ ਹਨਾ। ਤੇ ਆਪਾਂ ਕਰ ਰਹੇ ਸੀ ਜੀ ਪ੍ਰੈਸ, ਕਿਉਂਕਿ ਹੁਣ ਜਦੋਂ ਬੱਚੇ ਵੱਡੇ ਹੋ ਜਾਂਦੇ ਨੇ ਹਨਾ, ਫਿਰ ਥੋੜ੍ਹਾ ਜਿਹਾ ਐਂ ਹੁੰਦਾ ਵੀ ਉਹਨਾਂ ਨੂੰ ਉਰੋਂ ਨਾ ਕੋਈ ਵਲ ਰਹਿ ਜੇ ਕੱਪੜੇ 'ਚ, ਉਰੋਂ ਨਾ ਹੋ ਜੇ ਹਨਾ। ਤਾਂ ਕਰਕੇ ਚਲੋ ਮੈਂ ਕਿਹਾ ਚੱਲ ਤੂੰ ਆ ਜਾ ਨਹਾ ਕੇ, ਮੈਂ ਫੇਰ ਹੀ ਪ੍ਰੈਸ ਕਰ ਲੂੰਗੀ। ਤੇ ਚਲੋ ਜੀ ਆਪਾਂ ਪ੍ਰੈਸ ਕਰਤੀ ਸੀ ਉਹਦੀ ਸ਼ਰਟ ਤੇ ਪੈਂਟ ਨੂੰ, ਹਰਮਨ ਦੀ ਨੂੰ। ਉਹਨੇ ਹੋਣਾ ਸੀ ਰੈਡੀ, ਫਿਰ ਮੈਂ ਦੇਣੀ ਸੀ ਉਹਨੂੰ ਰੋਟੀ। ਡਰੈਸ ਤੇ ਪ੍ਰੈਸ ਕਰਤੀ ਆਪਾਂ ਹਰਮਨ ਦੇ, ਹੁਣ ਦਿੰਨੇ ਇਹਨੂੰ ਰੋਟੀ। ਲਿਆ ਦਾਂ ਪੁੱਤ ਰੋਟੀ?
ਹਾਂਜੀ, ਲਿਆ ਦੋ।
ਠੀਕ ਹੈ ਜੀ, ਹੁਣ ਦਿੰਨੇ ਆਪਾਂ ਨਾ ਰੋਟੀ ਹਰਮਨ। ਇਹਨੇ ਸਕੂਲ ਜਾਣਾ। ਮੀਂਹ ਵਧੀਆ ਹਟ ਗਿਆ ਹੁਣ ਹਨਾ, ਪਹਿਲਾਂ ਇੰਨੇ ਜ਼ੋਰ ਦੀ ਆਇਆ ਨਾ ਛਿੱਟਾ ਜਿਹਾ ਇੱਕ ਲਗਤੇ, ਬਟ ਹੁਣ ਹਟ ਗਿਆ, ਬੱਦਲ ਬਹੁਤ ਆ, ਗਰਮੀ ਹੋ ਗਈ ਨਾਲ ਦੀ ਨਾਲ। ਹੁਣ ਆਪਾਂ ਬਣਾਉਂਦੇ ਹਾਂ ਜੀ ਰੋਟੀ, ਤਵਾ ਧੋ ਲਈਏ। ਠੀਕ ਹੈ ਜੀ। ਮਲਾਈ ਪਾ ਲਈਏ ਥੋੜ੍ਹੀ ਜਿਹੀ, ਹਰਮਨ ਮਲਾਈ ਨਾਲ ਹੀ ਰੋਟੀ ਖਾ ਕੇ ਖੁਸ਼ ਆ। ਕਿਉਂਕਿ ਦਹੀਂ ਆ ਜਿਹੜੇ ਸਿਆਣੇ ਕਹਿੰਦੇ ਹੁੰਦੇ, ਕਹਿੰਦੇ ਸਾਉਣ ਦੇ ਮਹੀਨੇ ਵੀ ਦਹੀਂ ਨਹੀਂ ਖਾਈਦਾ ਹੁੰਦਾ ਹਨਾ। ਇੱਕ ਨਾ ਸਾਡੇ ਤਾਂ ਘਰ ਨੂੰ ਸਾਰੇ ਸਲਾਬ ਆਈ ਪਈ ਆ, ਪਤਾ ਨਹੀਂ ਕੀ ਗੱਲ ਆਈ, ਸਲਾਬ ਜਿਹੜੀ ਬਹੁਤ ਜ਼ਿਆਦਾ। ਪ੍ਰਭਜੋਤ ਨੂੰ ਫੋਨ ਕਰ ਲੈਂਦਾ ਪੁੱਤ।
ਸਬਜ਼ੀ ਜਿਹੜੀ ਹਰਮਨ ਲਈ ਪਈ ਆ, ਰਾਤ ਬਣਾਈ ਸੀਗੀ ਹਨਾ, ਹੁਣ ਬਣਾਉਂਗੀ ਤੋਂ ਬਾਅਦ ਦੇ ਵਿੱਚ ਕੰਮ ਕਰਕੇ ਕੱਦੂ ਦੀ ਸਬਜ਼ੀ। ਮੀਂਹ ਪੈਣ ਕਰਕੇ ਨਾ ਇੰਨੀਆਂ ਮਹਿੰਗੀਆਂ ਹੋ ਗਈਆਂ ਸਬਜ਼ੀਆਂ, 60 ਰੁਪਏ ਕਿਲੋ ਦਿੱਤਾ ਕੱਦੂ ਆ ਜਿਹੜਾ ਕੱਲ੍ਹ। ਹਰਮਨ ਪਹਿਲਾਂ ਕੱਦੂ ਖਾਂਦਾ ਨਹੀਂ ਸੀ, ਬਹੁਤ ਔਖਾ ਖਾਣ ਉਹ ਕਰਿਆ ਵੀ ਵਧੀਆ ਲੱਗਦਾ ਹਨਾ ਸਬਜ਼ੀ ਕੱਦੂ ਦੀ, ਠੰਡਾ ਹੁੰਦਾ ਹੈ ਜੋ ਕੱਦੂ, ਖਾਣਾ ਵੀ ਚਾਹੀਦਾ, ਹਰੀਆਂ ਸਬਜ਼ੀਆਂ ਜ਼ਰੂਰ ਖਾਣੀ ਚਾਹੀਦੀਆਂ ਨੇ। ਚਲੋ ਹਰਮਨ ਸਕੂਲ ਚਲਿਆ ਜਾਊਗਾ, ਫਿਰ ਉਹ ਢੋਲੀ ਦੇ ਵਿੱਚ ਝਾੜ ਕੇ ਨਾ ਢੋਲੀ ਨੂੰ ਉਹਦੇ ਵਿੱਚ ਆਟਾ ਪਾਉਂਗੀ। ਬਿਸਕੁਟਾਂ ਦਾ ਆਟਾ ਜਿਹੜਾ ਉਹ ਛਾਣ ਕੇ ਪੀਪੇ ਦੇ ਵਿੱਚ ਪਾ ਦੂੰਗੀ, ਠੀਕ ਹੈ ਜੀ। ਕੱਲ੍ਹ ਤਾਂ ਸਾਰਾ ਦਿਨ ਹੀ ਨਹੀਂ ਮੀਂਹ ਹਟਿਆ, ਕੱਲ੍ਹ ਇੰਨਾ ਐ ਕਿਣਮਿਣ ਜਿਹੀ ਪਈ ਹੋ ਗਈ, ਪਈ ਹੋ ਗਈ ਸਾਰਾ ਦਿਨ ਕਿਣਮਿਣ। ਚਲੋ ਜੀ, ਰੋਟੀ ਵਗੈਰਾ ਖਾ ਲਈ ਆ, ਹਰਮਨ ਨੂੰ ਦੇ ਦਿੱਤੀ ਤੇ ਮੈਂ ਵੀ ਆਪਦੀ ਰੋਟੀ ਖਾ ਲਈ ਹਨਾ। ਹਰਮਨ ਨੂੰ ਦੇ ਦਿੱਤੀ ਰੋਟੀ ਤੇ ਮੈਂ ਆਪ ਵੀ ਖਾ ਲਈ ਹਨਾ। ਮੈਂ ਕਿਹਾ ਚਲੋ ਮੈਂ ਵੀ ਖਾ ਹੀ ਲਵਾਂ, ਕੰਮ ਨਿਬੜ ਜੂਗਾ। ਤੇ ਭਾਂਡੇ ਨੇ ਜਿਹੜੇ ਉਹ ਵੀ ਆਪਾਂ ਸਾਫ਼ ਕਰਤੇ ਨਾਲ ਦੀ ਨਾਲ। ਹੁਣ ਆਪਾਂ ਕਰਦੇ ਹਾਂ ਜੀ ਸੈਲਫ ਸਾਫ਼। ਇਹ ਤੋਂ ਬਾਅਦ ਦੇ ਵਿੱਚ ਝਾੜੂ ਪੋਚੇ ਦਾ ਕਰੂੰ। ਝਾੜੂ ਪੋਚਾ ਮੈਂ ਹਜੇ ਤਾਂ ਨਹੀਂ ਕੀਤਾ ਗਿਆ ਕਿਉਂਕਿ ਮੀਂਹ ਪੈ ਰਿਹਾ ਸੀਗਾ ਹਨਾ। ਮੈਨੂੰ ਇਹ ਆ ਵੀ ਥੋੜ੍ਹਾ ਜਿਹਾ ਵਧੀਆ ਜਿਹਾ ਹੋ ਜੇ ਮੌਸਮ, ਮੀਂਹ ਜਿਹਾ ਹਟ ਜੇ ਨਾ, ਫਿਰ ਮੈਂ ਝਾੜੂ ਪੋਚਾ ਵਗੈਰਾ ਕਰਨਾ ਹਨਾ। ਹਰਮਨ ਨੇ ਸਕੂਲ ਚਲੇ ਜਾਣਾ ਤੇ ਆਹ ਸੈਲਫ ਸਾਫ਼ ਕਰਕੇ ਇਹ ਤੋਂ ਬਾਅਦ ਦੇ ਵਿੱਚ ਆਟਾ ਪਾਉਣਾ ਹੈ ਢੋਲੀ ਦੇ ਵਿੱਚ। ਇਹ ਆਪਣੇ ਕੰਮ ਹੁੰਦੇ ਨੇ ਮਾਰਨਿੰਗ ਦਾ ਸਵੇਰੇ ਸਵੇਰੇ ਹਨਾ। ਕੱਪੜੇ ਨੇ ਮੈਨੂੰ ਲੱਗਦਾ ਨਹੀਂ ਵੀ ਧੋਤੇ ਜਾਣਗੇ ਕਿਉਂਕਿ ਮੌਸਮ ਆ ਜਿਹੜਾ ਖਰਾਬ ਆ। ਬਾਕੀ ਦੇਖੂੰਗੀ ਹਨਾ, ਕੱਲ੍ਹ ਵੀ ਨਹੀਂ ਧੋਤੇ ਗਏ, ਕੱਲ੍ਹ ਸਾਰਾ ਦਿਨ ਹੀ ਮੀਂਹ ਪੈ ਗਿਆ, ਸਾਰਾ ਦਿਨ ਮੀਂਹ ਪੈ ਗਿਆ ਕੱਲ੍ਹ। ਅੱਗੇ ਤਾਂ ਮੈਂ ਹੱਥਾਂ ਨਾਲ ਹੀ ਧੋਣੀ ਆ ਗਰਮੀ ਗਰਮੀ ਕੱਪੜੇ, ਬਟ ਮੈਨੂੰ ਹੁਣ ਇਹ ਲੱਗਦਾ ਵੀ ਮੈਨੂੰ ਮਸ਼ੀਨ 'ਚ ਹੀ ਧੋਣੇ ਪੈਣਗੇ ਕਿਉਂਕਿ ਉਹਦੇ ਵਿੱਚ ਐਵੇਂ ਸੁਕਾਏ ਵੀ ਜਾਣਗੇ, ਫਿਰ ਹਵਾ ਜਿਹੀ ਨਾਲ ਸੁੱਕ ਜਾਣਗੇ। ਜੇ ਹੱਥਾਂ ਨਾਲ ਧੋਉਂ ਫਿਰ ਟਾਈਮ ਲੱਗਦਾ ਧੋਣ ਨੂੰ, ਸੁੱਕਣ ਨੂੰ।
ਤੇ ਉਰੇ ਜੀ ਜਿਹੜੀ ਆਪਣੀ ਸੈਲਫ ਸੀਗੀ ਉਹ ਸਾਫ਼ ਕਰਨ ਵਾਲੀ ਸੀ। ਮੈਨੂੰ ਇਹ ਸੀ ਵੀ ਚਲੋ ਰਸੋਈ ਦਾ ਜਿਹੜਾ ਕੰਮ ਆ ਮੇਰਾ ਸਾਰਾ ਕੰਪਲੀਟ ਹੋ ਜੇ ਹਨਾ। ਤੇ ਉਦੋਂ ਬਾਅਦ ਦੇ ਵਿੱਚ ਮੇਰੇ ਦੋ ਕੰਮ ਰਹਿੰਦੇ ਸੀ, ਝਾੜੂ ਪੋਚਾ ਕਰਨਾ ਤੇ ਕੱਪੜੇ ਧੋਣੇ। ਬਟ ਉਦੋਂ ਪਹਿਲਾਂ ਮੈਂ ਆਟਾ ਸੀਗਾ ਜਿਹੜਾ ਉਹ ਢੋਲੀ ਦੇ ਵਿੱਚ ਪਾਉਣਾ ਸੀਗਾ।
ਤੇ ਜਿਹੜੀ ਕਿ ਆਪਣੀ ਸੈਲਫ ਦੀ ਆਹ ਰਸੋਈ ਦੀ ਹੈ ਨਾ ਕੰਧ ਸੀਗੀ ਹੈ ਨਾ, ਉਹ ਵੀ ਨਾ ਥੋੜ੍ਹਾ ਬਹੁਤਾ ਜਦੋਂ ਆਪਾਂ ਖਾਣਾ ਬਣਾਉਂਦੇ ਹਾਂ, ਕੋਈ ਸਬਜ਼ੀ ਨੂੰ ਤੜਕਾ ਲਾਉਂਦੇ ਹਾਂ ਹੈ ਨਾ, ਉਹ ਜ਼ਰੂਰ ਜਿਹੜੀ ਆਪਣੀ ਕੰਧ 'ਤੇ ਆਹ ਟੈਲਾਂ ਜਿਹੀਆਂ ਲੱਗੀਆਂ ਹੁੰਦੀਆਂ ਨੇ, ਇਹਨਾਂ 'ਤੇ ਵੀ ਛਿੱਟੇ ਵਗੈਰਾ ਜਾਂ ਭਾਫ ਨਾਲ ਹੋ ਜਾਂਦਾ ਹੈ ਨਾ। ਮੈਨੂੰ ਇਹ ਹੋਇਆ, ਮੈਂ ਕਿਹਾ ਚਲੋ ਮੈਂ ਉਹ ਵੀ ਸਾਫ਼ ਕਰ ਦਿੰਦੀ ਹਾਂ ਜੀ। ਉਹਨੂੰ ਵੀ ਆਪਾਂ ਕਲੀਨ ਕਲੀਨ ਜਿਹਾ ਕਰਤਾ ਸੀ ਚੰਗੀ ਤਰ੍ਹਾਂ। ਨਾਲ ਦੀ ਨਾਲ ਮੇਰੀ ਆਦਤ ਇਹ ਆ ਰੋਜ਼ ਵੀ ਮੈਂ ਫਰਿੱਜ 'ਤੇ ਵੀ ਕੱਪੜਾ ਫੇਰਦਾ ਹੈ ਨਾ, ਸਾਫ਼ ਜਿਹਾ ਹੋ ਜਾਂਦਾ ਉੱਪਰ ਉੱਪਰ ਦੀ ਬਾਹਰੋਂ। ਚਲੋ ਰੋਜ਼ ਸਫਾਈ ਆਪਾਂ ਕਰਦੇ ਹੀ ਹਾਂ ਉਂਝ ਤਾਂ, ਤੇ ਬਟ ਮੇਰੀ ਆਦਤ ਹੀ ਆ ਵੀ ਜਦੋਂ ਮੈਂ ਸੈਲਫ ਸਾਫ਼ ਕਰਦੀ ਹਾਂ ਨਾ, ਨਾਲ ਦੀ ਨਾਲ ਫਰਿੱਜ ਦੇ ਉੱਪਰ ਵੀ ਕੱਪੜਾ ਫੇਰ ਦਿੰਦੀ ਹਾਂ ਥੋੜ੍ਹਾ ਜਿਹਾ ਹੈ ਨਾ। ਤੇ ਉਰੇ ਜੀ ਆਪਾਂ ਢੋਲੀ ਦੇ ਵਿੱਚ ਲੱਗ ਗਏ ਸੀ ਆਟਾ ਪਾਉਣ। ਜਿਹੜਾ ਢੋਲੀ ਦੇ ਵਿੱਚ ਪਹਿਲਾਂ ਥੋੜ੍ਹਾ ਜਿਹਾ ਆਟਾ ਪਿਆ ਸੀਗਾ, ਉਹਨੂੰ ਮੈਂ ਕਿਸੇ ਲਿਫਾਫੇ ਦੇ ਵਿੱਚ ਪਾ ਕੇ ਰੱਖਤਾ ਸੀਗਾ। ਤੇ ਮੈਂ ਕਿਹਾ ਚਲੋ ਬੋਰੀ ਦੇ ਵਿੱਚੋਂ ਹੈ ਨਾ ਆਟਾ ਕੱਢ ਕੇ ਜਿਹੜਾ ਢੋਲੀ ਦੇ ਵਿੱਚ ਪਾ ਦਿੰਦੀ ਹਾਂ। ਤੇ ਆਪਾਂ ਢੋਲੀ ਦੇ ਵਿੱਚ ਲੱਗ ਗਏ ਸੀਗੇ ਜੀ ਆਟਾ ਪਾਉਣ, ਕਿਉਂਕਿ ਬਾਹਰ ਹੀ ਆ ਜਿਹੜੀ ਕਿਣਮਿਣ ਜਿਹੀ ਹੁੰਦੀ ਸੀਗੀ, ਤਾਂ ਕਰਕੇ ਮੈਂ ਕਿਹਾ ਚਲੋ ਅੰਦਰਲੇ ਆਪਾਂ ਕੰਮ ਨੇ ਜਿਹੜੇ ਘਰ ਦੇ ਉਹ ਕੰਪਲੀਟ ਕਰ ਦਿੰਦੇ ਹਾਂ। ਇੰਨੇ ਨੂੰ ਚਲੋ ਜੇ ਮੀਂਹ ਹਟਿਆ ਫਿਰ ਕੱਪੜੇ ਵਗੈਰਾ ਧੋ ਲਾਂਗੇ ਹੈ ਨਾ, ਝਾੜੂ ਪੋਚੇ ਵਗੈਰਾ ਕਰ ਦਾਂਗੇ। ਠੀਕ ਹੈ ਜੀ। ਤੇ ਚਲੋ ਉਰੇ ਆਪਾਂ ਜਿਹੜੀ ਆਪਣੀ ਵੀਡੀਓ ਸੀਗੀ ਉਹ ਆਪਾਂ ਫਾਸਟ ਕਰ ਲਈ ਸੀ, ਕਿਉਂਕਿ ਜਿਹੜੀ ਵੀਡੀਓ ਆ ਫਿਰ ਬਹੁਤ ਜ਼ਿਆਦਾ ਲੌਂਗ ਹੋ ਜਾਂਦੀ ਹੈ, ਤਾਂ ਕਰਕੇ ਜੀ ਆਪਾਂ ਨੂੰ ਫਾਸਟ ਕਰਨੀ ਪੈਂਦੀ ਹੈ ਵੀਡੀਓ ਆਪਣੀ ਹੈ ਨਾ। ਵੋਇਸ ਆ ਜਿਹੜੀ ਮੈਨੂੰ ਬਾਅਦ ਦੇ ਵਿੱਚ ਦੇਣੀ ਪੈਂਦੀ ਹੈ। ਇੱਕ ਜਿਹੜਾ ਸਾਡਾ ਡੌਗੀ ਆ ਨਾ, ਉਹ ਇੰਨੇ ਘਰਾੜੇ ਮਾਰਦਾ, ਇੰਨੇ ਘਰਾੜੇ ਮਾਰਦਾ ਸੱਚੀ। ਹੁਣ ਵੀ ਜਦੋਂ ਮੈਂ ਹੈ ਨਾ ਵੋਇਸ ਦੇ ਰਹੀ ਹਾਂ ਵੀਡੀਓ ਨੂੰ, ਹੁਣ ਵੀ ਲੱਗਿਆ ਪਿਆ। ਕਿੰਨੀ ਵਾਰ ਤਾਂ ਮੈਂ ਇਹਨੂੰ ਹਟਾ ਤਾ, ਬਟ ਨਹੀਂ ਹਟਦਾ ਹੈਗਾ ਹੈ ਨਾ। ਇੱਕ ਇਨਸਾਨ ਵਾਂਗੂ ਹੈ ਨਾ ਘਰਾੜੇ ਮਾਰਦਾ ਇਹ, ਜਿਵੇਂ ਆਪਾਂ ਲਾ ਲਓ ਹੈ ਨਾ ਘਰਾੜੇ ਕਈ ਵਾਰ ਆਪਾਂ ਨੂੰ ਹੁੰਦਾ ਹੈਗਾ ਹੈ ਨਾ, ਸੁੱਤੇ ਪਏ ਹੁੰਦੇ ਆ, ਉਵੇਂ ਇਹ ਘਰਾੜੇ ਚੱਲਦੇ ਨੇ ਇਹਦੇ ਹੈ ਨਾ। ਦੋ ਤਿੰਨ ਵਾਰ ਮੈਂ ਇਹਨੂੰ ਹਟਾ ਵੀ ਦਿੱਤਾ, ਬਟ ਨਹੀਂ ਹਟਦਾ। ਮੈਂ ਕਿਹਾ ਨਾ ਹਟ ਭਰਾਵਾ, ਤੇਰੀ ਮਰਜ਼ੀ ਹੈ, ਹੁਣ ਮੈਨੂੰ ਵੀਡੀਓ ਵਲੋਗ ਆ ਜਿਹੜਾ ਆਪਣਾ ਹੈ ਨਾ ਐਡੀਟਿੰਗ ਕਰ ਲੈਣ ਦੇ। ਤੇ ਚਲੋ ਜੀ ਕੋਈ ਗੱਲ ਨਹੀਂ, ਸੌਰੀ, ਐਡਜਸਟ ਕਰ ਲਿਓ। ਪਿੱਛੋਂ ਥੋੜ੍ਹੀ ਜਿਹੀ ਉਹਦੀ ਆਵਾਜ਼ ਆਉਂਦੀ ਹੈ ਘਰਾੜਿਆਂ ਦੀ, ਤਾਂ ਪਲੀਜ਼ ਐਡਜਸਟ ਕਰ ਲਿਓ ਉਹਨੂੰ ਹੈ ਨਾ, ਕੋਈ ਗੱਲ ਨਹੀਂ, ਕਿਉਂਕਿ ਜਾਨਵਰ ਆ, ਉਹਨੂੰ ਆਪਾਂ ਨਹੀਂ ਵਿਚਾਰੇ ਨੂੰ ਉਹ ਕਰ ਸਕਦੇ ਹੈਗੇ। ਸੁੱਤਾ ਪਿਆ ਹੈਗਾ, ਮੈਂ ਕਿਹਾ ਚਲੋ ਕਾਹਤੋਂ ਉਹਨੂੰ ਉਹ ਕਰਨਾ ਹੈ ਨਾ, ਡਿਸਟਰਬ ਆਪਾਂ ਨਾ ਕਰੀਏ, ਪਿਆ ਤਾਂ ਪਿਆ ਰਹਿਣ ਦੇ, ਵਿਚਾਰਾ ਜਾਨਵਰ ਆ। ਇਹਨਾਂ ਦੇ ਵਿੱਚ ਵੀ ਦੇਖੋ ਆਤਮਾ ਹੁੰਦੀ ਆ ਹੈ ਨਾ, ਕਾਹਤੋਂ ਆਪਾਂ ਇਹਨਾਂ ਨੂੰ ਉਹ ਕਰਨਾ। ਪੂਰਾ ਘੂਕ ਸੁੱਤਾ ਪਿਆ ਜੀ। ਚਲੋ ਆਪਾਂ ਇੱਧਰ ਆਟਾ ਪਾ ਤਾ ਸੀਗਾ ਢੋਲੀ ਦੇ ਵਿੱਚ। ਤੇ ਜੀ ਚਲੋ ਢੋਲੀ ਹੈ ਜਿਹੜੀ ਉਹ ਰੱਖਣੀ ਸੀਗੀ ਆਪਾਂ ਸੈਲਫ ਦੇ ਨੀਚੇ। ਮੈਂ ਕਿਹਾ ਚਲੋ ਉੱਥੇ ਲਾ ਦਿੰਦੀ ਹਾਂ ਮੈਂ ਢੋਲੀ ਨੂੰ ਹੈ ਨਾ ਨਾਲ ਦੀ ਨਾਲ। ਤੇ ਆਟਾ ਜਿਹੜਾ ਆਲੇ ਦੁਆਲੇ ਖਿੰਡ ਗਿਆ ਸੀਗਾ ਢੋਲੀ ਦੇ ਉੱਪਰ, ਉਹਨੂੰ ਵੀ ਆਪਾਂ ਇੱਕ ਵਾਧੂ ਕੱਪੜੇ ਦੇ ਨਾਲ ਸਫਾਈ ਕਰਤੀ ਜੀ। ਆਟਾ ਆਪਣਾ ਵਾਧੂ 'ਚ ਆਟਾ ਜਿਹੜਾ ਬਚਿਆ ਸੀਗਾ ਉਹ ਬੋਰੀ ਦੇ ਵਿੱਚ ਬੰਨ੍ਹ ਕੇ ਰੱਖਤਾ ਸੀ, ਕਿਉਂਕਿ ਬਿਸਕੁਟ ਵਗੈਰਾ ਕਰਾਉਣੇ ਸੀ, ਉਹ ਆਪਾਂ ਬੋਰੀ ਦੇ ਵਿੱਚੋਂ ਮੈਂ ਕਿਹਾ ਛਾਣ ਲਾਂਗੇ ਹੈ ਨਾ ਬਿਸਕੁਟ ਕਰਾਉਣ ਲਈ। ਤਾਂ ਕਰਕੇ ਜੀ ਇਹ ਆਟੇ ਨੂੰ ਆਪਾਂ ਇੱਧਰ ਸਾਂਭਤਾ ਸੀਗਾ। ਥੋੜ੍ਹਾ ਜਿਹਾ ਆਟਾ ਕੁਛ ਜ਼ਿਆਦਾ ਹੀ ਪਿਹਾ ਲਿਆ ਸੀਗਾ।
ਸਕੂਲ ਨੂੰ। ਹਾਂ, ਤੂੰ ਚੱਕ ਦਿਆ ਕਰ। ਉਹ ਦੇਖਦਾ ਮੇਰੇ ਕੰਨੀ। ਹਰਮਨ ਦਾ ਇਹ।
ਰੁਕ ਜਾ, ਪਿਆਜ਼ ਤਾਂ ਇੰਨੇ ਜ਼ਿਆਦਾ ਕੌੜੇ ਨੇ, ਤੂੰ ਖਾ ਲੇਗਾ? ਹੈਂ ਓਏ, ਅੱਖਾਂ ਚੋਂ ਹੰਝੂ ਕੱਢ ਦਿੰਦੇ ਨੇ ਪਿਆਜ਼ ਤਾਂ, ਇੰਨੇ ਜ਼ਿਆਦਾ ਕੌੜੇ ਨੇ ਇਹ। ਚਲੋ, ਇਹ ਸਬਜ਼ੀ ਹੈ ਜਿਹੜੀ ਆਪਾਂ ਕੱਦੂ ਦੀ ਬਣਾਵਾਂਗੇ ਹੁਣ ਪਿਆਜ਼ ਪਾ ਕੇ। ਕੱਦੂ ਹੈ ਜਿਹੜਾ ਮੈਂ ਕੱਟ ਲਿਆ ਸੀਗਾ ਲੈਣੀ ਕਿ ਨਾਲ ਨਾਲ ਮੈਂ ਕਿਹਾ ਚਲੋ ਚਟਣੀ ਬਣਾ ਲਾਂਗੇ, ਕਿਉਂਕਿ ਚਟਣੀ ਹੈ ਜਿਹੜੀ ਉਹ ਸਾਡੇ ਘਰਦਿਆਂ ਨੂੰ ਬਹੁਤ ਵਧੀਆ ਲੱਗਦੀ ਹੈ। ਉਹ ਤਾਂ ਹਰ ਇੱਕ ਸਬਜ਼ੀ ਦੇ ਨਾਲ ਕਹਿ ਦਿੰਦੇ ਨੇ ਚਟਣੀ ਨੂੰ। ਹਾਏ, ਪਿਆਜ਼ ਬਹੁਤ ਕੌੜੇ ਨੇ। ਹੱਦੋਂ ਵੱਧ ਹੀ ਪਿਆਜ਼ ਕੌੜੇ ਨੇ, ਹੱਦੋਂ ਵੱਧ ਕਿਤੇ। ਉਸ ਤੋਂ ਬਾਅਦ ਦੇ ਵਿੱਚ ਕੱਪੜੇ ਧੋਊਂਗੀ। ਮੈਨੂੰ ਇਹ ਲਾਲਚ ਜਿਹਾ ਹੋ ਗਿਆ, ਮੈਂ ਕਿਹਾ ਹੁਣ ਲੱਗਦੇ ਹੱਥ ਮੈਂ ਦੁਪਹਿਰ ਦੀ ਸਬਜ਼ੀ ਬਣਾਈ ਦਿੰਦੀ ਹਾਂ, ਹਨਾ। ਫਰਾਈ ਪੈਨ ਮੈਂ ਰੱਖ ਲਿਆ ਸੀਗਾ ਧੋ ਕੇ। ਤੇ ਆਪਾਂ ਅੱਧੇ ਪਿਆਜ਼ਾਂ ਦੀ ਤਾਂ ਉਹ ਕਰਾਂਗੇ, ਚਟਨੀ ਕੁੱਟ ਲਾਂਗੇ ਤੇ ਬਾਕੀ ਪਿਆਜ਼ਾਂ ਦੀ ਉਹ ਕਰਾਂਗੇ ਹਨਾ। ਮੈਨੂੰ ਇਹ ਹੁੰਦਾ ਵੀ ਚਲੋ ਪਹਿਲਾਂ ਮੈਂ ਸਬਜ਼ੀ ਦਾ ਤੜਕਾ ਬਣਾ ਲਾਂ, ਕਿਉਂਕਿ ਕਈ ਵਾਰ ਨਾ ਲਾਈਟ ਵਗ ਜਾਂਦੀ ਹੈ, ਫਿਰ ਔਖਾ ਜਿਹਾ ਹੋ ਜਾਂਦਾ ਜਦੋਂ ਲਾਈਟ ਜਾਂਦੀ ਹੈ। ਧੋ ਲਈਏ ਆਪਾਂ ਇਹਨਾਂ ਨੂੰ। ਟਮਾਟਰ ਧੋ ਲਈਏ, ਟਮਾਟਰ ਰਹਿ ਗਿਆ ਧੋਣ। ਟਮਾਟਰ ਪਾ ਲਏ ਆਪਾਂ, ਪਿਆਜ਼ ਪਾ ਲਏ, ਲਸਣ ਮੈਂ ਨਹੀਂ ਪਾਇਆ ਹੈਗਾ ਕਿਉਂਕਿ ਗਰਮੀ ਆ, ਅਦਰਕ ਪਾ ਲੈਂਦੇ ਆ ਥੋੜਾ ਜਿਹਾ। ਮੈਂ ਕਿਹਾ ਚਲੋ ਲਸਣ ਦਾ ਕੀ ਪਾਉਣਾ ਹਨਾ। ਅਦਰਕ ਪਿਆ ਸੀਗਾ। ਤੜਕਾ ਲਾ ਦਿੰਦੇ ਆਪਾਂ ਦਾਲ ਨੂੰ ਹਨਾ, ਸਬਜ਼ੀ ਨੂੰ, ਸੌਰੀ, ਦਾਲ ਨੂੰ ਨਹੀਂ, ਸਬਜ਼ੀ ਨੂੰ।
ਥੋੜ੍ਹਾ ਜਿਹਾ ਪਾਣੀ ਐਡ ਕਰਨਾ।
ਚਲੋ ਜੀ, ਉਰੇ ਆਪਾਂ ਬਣਾ ਰਹੇ ਸੀਗੇ ਜੀ ਕੱਦੂ ਦੀ ਸਬਜ਼ੀ। ਆਪਾਂ ਜਿਹੜਾ ਫਰਾਈ ਪੈਨ ਆ ਉਹ ਧੋ ਕੇ ਰੱਖਿਆ ਸੀਗਾ ਹਨਾ, ਤੇ ਤੜਕਾ ਵਗੈਰਾ ਵੀ ਆ ਉਹ ਵੀ ਆਪਾਂ ਨੇ ਹਨਾ ਬਣਾ ਲਿਆ ਸੀਗਾ। ਤੜਕਾ ਜੀ ਜਿਹੜਾ ਆਪਾਂ ਕੜਾਹੀ ਦੇ ਵਿੱਚ ਰੱਖ ਲਿਆ ਸੀਗਾ ਹਨਾ, ਤੇ ਆਪਾਂ ਲਾ ਰਹੇ ਸੀਗੇ ਤੜਕਾ। ਮੈਨੂੰ ਇਹ ਹੁੰਦਾ ਤੜਕੇ ਦਾ ਪਹਿਲਾਂ ਵੀ ਕਿਤੇ ਚਲੋ ਹਨਾ ਲਾਈਟ ਨਾ ਚਲੀ ਜਾਵੇ, ਤਾਂ ਕਰਕੇ ਜਿਹੜਾ ਤੜਕਾ ਜੀ ਮੈਂ ਪਹਿਲਾਂ ਕੱਟ ਕੇ ਰੱਖ ਲੈਂਦੀ ਹਾਂ, ਸਬਜ਼ੀ ਨੂੰ ਥੋੜ੍ਹਾ ਜਿਹਾ ਬਾਅਦ 'ਚ ਕਰ ਲੈਂਦੀ ਹਾਂ ਤਿਆਰ ਹਨਾ। ਤੇ ਕਿਉਂਕਿ ਲਾਈਟ ਦਾ ਨਹੀਂ ਨਾ ਕਈ ਵਾਰ ਪਤਾ ਹੁੰਦਾ, ਫਿਰ ਮਿਕਸੀ ਦੇ ਵਿੱਚ ਹੀ ਆਪਾਂ ਨੇ ਜਿਹੜਾ ਤੜਕਾ ਹੈਗਾ ਗ੍ਰਾਈਂਡ ਕਰਨਾ ਹੁੰਦਾ ਹਨਾ। ਉਹ ਤੋਂ ਬਾਅਦ ਦੇ ਵਿੱਚ ਹੀ ਆਪਾਂ ਚਟਣੀ ਤਿਆਰ ਕਰਨੀ ਸੀਗੀ, ਕਿਉਂਕਿ ਜਿਹੜੀ ਸਾਡੀ ਫੈਮਿਲੀ ਦੇ ਚਟਣੀ ਬਹੁਤ ਜ਼ਿਆਦਾ ਖਾਂਦੇ ਨੇ, ਅਚਾਰ ਆ ਜਿਹੜਾ ਬਹੁਤ ਘੱਟ ਖਾਂਦੇ ਨੇ ਉਹ। ਤੇ ਉਰੇ ਆਪਾਂ ਚਟਣੀ ਦੇ ਵਿੱਚ ਪਾਏ ਸੀਗੇ ਜੀ ਪਿਆਜ਼, ਹਰੀਆਂ ਮਿਰਚਾਂ ਤੇ ਅੰਬ ਦੇ ਅਚਾਰ ਦੇ ਜਿਹੜੇ ਛਿਲਕੇ ਹੁੰਦੇ ਨੇ ਉਹ ਪਾਏ ਸੀਗੇ। ਠੀਕ ਹੈ ਜੀ, ਉਰੇ ਮੈਨੂੰ ਇਹ ਹੋ ਗਿਆ ਵੀ ਚਲੋ ਮੈਂ ਰਸੋਈ ਦੇ ਵਿੱਚ ਖੜ੍ਹੀ ਹਾਂ ਹੁਣ ਹਨਾ, ਦੋਨੇ ਕੰਮ ਹੀ ਰੈਡੀ ਕਰਕੇ ਫਿਰ ਆਪਣੇ ਜਿਹੜੇ ਬਾਹਰ ਕੰਮ ਰਹਿੰਦੇ ਨੇ ਉਹ ਕਰ ਦੂੰਗੀ। ਇੱਕ ਸਿਲੰਡਰ, ਇੱਕ ਆਪਾਂ ਚੁੱਲ੍ਹੇ ਦੇ ਉੱਪਰ ਰੱਖਤੀ ਸੀਗੀ ਸਬਜ਼ੀ, ਇੱਕ ਤੇ ਆਪਾਂ ਜੀ ਤੜਕਾ, ਹਾਂ, ਚਟਣੀ ਰੱਖਣੀ ਸੀਗੀ ਫਰਾਈ ਪੈਨ ਦੇ ਵਿੱਚ ਤੜਕਾ ਲਾ ਕੇ ਹਨਾ। ਤੇ ਆਪਾਂ ਚਟਣੀ ਵੀ ਬਣਾ ਲਈ ਸੀਗੀ। ਮੈਨੂੰ ਇਹ ਹੋ ਜਾਂਦਾ ਵੀ ਚਲੋ ਹਨਾ ਦੁਪਹਿਰਾ ਹੋਇਆ ਪਿਆ ਸੀਗਾ, 10-11 ਵੱਜ ਚੁੱਕੇ ਸੀਗੇ, ਵੀ ਚਲੋ ਮੈਂ ਸਬਜ਼ੀ ਦਾ ਵੀ ਕਰ ਲਾਂ ਸ਼ਾਮ ਤੱਕ ਹਨਾ, ਆਪਣਾ ਆਪਾਂ ਨੂੰ ਕੋਈ ਨਾ ਕੋਈ ਕੰਮ ਨਿਕਲਿਆ ਹੁੰਦਾ। ਜਦੋਂ ਵੀ ਮੈਨੂੰ ਟਾਈਮ ਲੱਗਦਾ ਦਿਨ ਦੇ ਵਿੱਚ, ਉਦੋਂ ਮੈਂ ਸਬਜ਼ੀ ਹੈ ਜਿਹੜੀ ਤਿਆਰ ਕਰਕੇ ਰੱਖ ਦਿੰਦੀ ਹਾਂ। ਠੀਕ ਹੈ ਜੀ।
ਤੇ ਆਪਣਾ ਜਿਹੜਾ ਅੱਜ ਦਾ ਇੰਨਾ ਕੁ ਵਲੌਗ ਸੀਗਾ, ਪਲੀਜ਼ ਤੁਸੀਂ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ ਵੱਧ ਤੋਂ ਵੱਧ ਹਨਾ। ਬਾਹਰੇ ਭਾਈ ਆ ਗਏ ਸੀ। ਤੇ ਜਿਹੜਾ ਵਲੌਗ ਆਪਣਾ ਪੂਰਾ ਵਾਚ ਕਰਿਆ ਕਰੋ ਜੀ, ਪੂਰਾ ਦੇਖਿਆ ਕਰੋ ਵਲੌਗ ਨੂੰ ਹਨਾ। ਤੇ ਆਪਣਾ ਅੱਜ ਦਾ ਜਿਹੜਾ ਵਲੌਗ ਹੈ ਇੰਨਾ ਕੁ ਹੀ ਆ, ਕੱਲ੍ਹ ਨੂੰ ਨਵੇਂ ਵਲੌਗ ਨਾਲ ਮਿਲਾਂਗੇ। ਇੰਨਾ ਕੁ ਵਲੌਗ ਹੈ ਜੀ, ਤੁਸੀਂ ਕਰੋ ਫੁੱਲ ਇੰਜੋਏ ਇਹ ਵਲੌਗ ਦੇ ਨਾਲ। ਤੇ ਆਪਣਾ ਕੱਲ੍ਹ ਨੂੰ ਆਪਾਂ ਨਵੇਂ ਵਲੌਗ ਦੇ ਨਾਲ ਮਿਲਾਂਗੇ ਜੀ, ਉਦੋਂ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ, ਬਾਏ।